ਆਪਾਂ ਤਾਂ ਦਿਖ ਨਹੀਂ ਯਾਰ।
ਹੁਣ ਪਿੱਛੇ ਨੂੰ ਕਰਾ ਦੇ ਸਾਡੇ ਕੈਮਰੇ।
ਕੀ ਫਾਇਦਾ ਇਹਨਾਂ ਗੱਲਾਂ ਦਾ? ਹੁਣ ਦੇਖ ਲੈ ਤੇਰਾ ਕੈਮਰਾ ਕਿੱਥੇ।
ਤੇ ਮੈਨੂੰ ਯਾਰ, ਮੈਂ ਹੋਰ ਕੀ ਕਰਾਂ ਦੱਸ?
ਕੈਮਰੇ ਨਹੀਂ ਤੇਰੇ ਕੋਲ।
ਤੇ ਮੈਂ ਹੁਣ ਕੀ ਕਰਾਂ ਦੱਸ ਮੂਹਰੇ?
ਕੋਈ ਨਹੀਂ ਹੈਗਾ ਤੇਰੇ ਕੋਲ।
ਲੈ।
ਅੱਜ ਧੂਰੀ ਦੇ ਵਿੱਚ ਜਿਹੜਾ ਸੀਐਮ ਆਫਿਸ ਬਣਾਇਆ ਹੋਇਆ, ਉੱਥੇ ਆ ਕੇ
ਹੱਥ ਥੱਲੇ ਕਰ।
ਸ ਪਿੰਡਾਂ ਦੇ ਸਰਪੰਚਾਂ ਨਾਲ, ਪਿੰਡਾਂ ਦੇ ਪਤਵੰਤੇ ਸੱਜਣਾਂ ਨਾਲ, ਸ਼ਹਿਰ ਦੇ ਪਤਵੰਤੇ ਸੱਜਣਾਂ ਨਾਲ ਮੁਲਾਕਾਤ ਹੋਈ ਹੈ ਖੁੱਲ੍ਹ ਕੇ, ਔਰ ਪੂਰਾ ਦਿਨ ਅੱਜ ਇਸੇ ਦਫ਼ਤਰ 'ਚ ਹੀ ਬੀਤ ਰਿਹਾ। ਤੇ ਪਿੰਡਾਂ ਨੂੰ ਗ੍ਰਾਂਟਾਂ ਬਹੁਤ ਖੁੱਲ੍ਹੀਆਂ ਗਈਆਂ ਨੇ। ਹਰ ਪਿੰਡ ਨੇ ਆਪਣੇ ਆਪਣੇ ਗ੍ਰਾਂਟਾਂ ਦਾ ਵੀ ਦੱਸਿਆ ਕਿ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕਿਹੜੇ ਕੰਪਲੀਟ ਹੋ ਗਏ, ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ ਨੇ। ਸੋ ਵਿਸਤਾਰ ਸਹਿਤ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਬੈਠ ਕੇ ਨਾਲ ਦੀ ਨਾਲ ਉਹ ਕੁਝ ਨਵੀਆਂ ਡਿਮਾਂਡਾਂ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰੇ ਹੋਏ ਨੇ। ਤੇ ਧੂਰੀ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਪਹਿਲਾਂ ਦੋ ਵਾਰ, ਜਦੋਂ ਮੈਂ ਐਮਪੀ ਦੇ ਤੌਰ ਤੇ ਲੜਿਆ ਉਦੋਂ, ਫਿਰ ਦੋ ਹਜ਼ਾਰ ਬਾਈ 'ਚ ਮੈਨੂੰ ਬਤੌਰ ਐਮਐਲਏ, ਫਿਰ ਦੋ ਹਜ਼ਾਰ ਚੌਵੀ 'ਚ ਮੀਤ ਹੇਰ ਜੀ ਨੂੰ ਇੱਥੋਂ ਜਿਤਾਇਆ ਸੰਗਰੂਰ ਤੋਂ ਐਮਪੀ ਦੇ ਤੌਰ ਤੇ, ਫਿਰ ਸਰਪੰਚੀ ਦੀਆਂ ਵੋਟਾਂ 'ਚ, ਫਿਰ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪੰਚਾਇਤ 'ਚ, ਜਦੋਂ ਵੀ ਕਿਤੇ ਧੂਰੀ ਦੇ ਲੋਕਾਂ ਨੂੰ ਕੋਈ ਆਵਾਜ਼ ਮਾਰੀ ਹੈ ਤਾਂ ਉਹ ਕਦੇ ਵੀ ਉਹਨਾਂ ਨੇ ਮਨ੍ਹਾ ਨਹੀਂ ਕੀਤਾ। ਤਾਂ ਫਿਰ ਉਹਨਾਂ ਦਾ ਹੱਕ ਬਣਦਾ ਤੇ ਉਹਨਾਂ ਨੂੰ ਪਿੰਡਾਂ ਦੀਆਂ ਤਰੱਕੀਆਂ ਕਰਨ ਦਾ ਸ਼ੌਕ ਵੀ ਹੈ, ਉਹਨਾਂ ਨੂੰ ਜਨੂੰਨ ਵੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਧੂਰੀ ਦੇ ਪਿੰਡ ਜਿਹੜੇ ਨੇ ਬਹੁਤ ਤਰੱਕੀ ਕਰ ਰਹੇ ਨੇ, ਧੂਰੀ ਦੇ ਕਸਬੇ ਤਰੱਕੀ ਕਰ ਰਹੇ ਨੇ, ਤੇ ਇਸੇ ਤਰ੍ਹਾਂ ਮਿਲਣ ਗਿਲਣ ਦਾ ਸਿਲਸਿਲਾ ਜਾਰੀ ਰਹੂਗਾ ਜੀ।
ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਮਝੋ ਕਿ ਤੁਹਾਡੇ ਚਾਰ ਸਾਲ ਜਿਹੜਾ ਕਾਰਜਕਾਲ ਦੇਖਦੇ ਹੋ, ਜਿਹੜਾ ਐਡਾ ਵੱਡਾ ਧੂਰੀ ਦੇ ਹਲਕੇ 'ਚੋਂ ਫਤਵਾ ਮਿਲਿਆ।
ਸਾਰੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਜੀ। ਤੁਸੀਂ ਦੇਖ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਲਗਭਗ ਅਠਾਰਾਂ ਸੌ ਤੋਂ ਉੱਪਰ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ। ਚੋਣ ਨਿਸ਼ਾਨ ਤੇ ਸਾਰੀਆਂ ਪਾਰਟੀਆਂ ਲੜੀਆਂ ਸੀ, ਤੇ ਸਾਰੇ ਪੰਜਾਬ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਤੇ ਵਲੰਟੀਅਰਾਂ ਦਾ ਵੀ ਹੌਸਲਾ ਵਧਿਆ, ਤੇ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਲੋਕ ਕੰਮਾਂ ਦੇ ਨਾਂ, ਕਿਉਂਕਿ ਅਸੀਂ ਕੰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਅਸੀਂ ਕੋਈ ਨਫ਼ਰਤ ਦੇ ਨਾਂ ਤੇ ਜਾਂ ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗਦੇ। ਸੋ ਇਸ ਕਰਕੇ ਬੜੀ ਅੱਛੀ ਗੱਲ ਹੈ ਕਿ ਲੋਕਾਂ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ, ਹਸਪਤਾਲਾਂ ਦੀ ਵਧੀਆ ਫੈਸਿਲਿਟੀ ਦੇ ਨਾਂ ਤੇ, ਨੌਕਰੀਆਂ ਜਿਹੜੀਆਂ ਦਿੱਤੀਆਂ ਉਹਨਾਂ ਦੇ ਨਾਂ ਤੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ, ਜਿਹੜੇ ਜਿਹਦੇ ਵਿੱਚ ਜੇ ਆਪਾਂ ਗਿਣਨ ਲੱਗ ਜਾਈਏ ਤਾਂ ਬਿਜਲੀ, ਦਿਨੇ ਬਿਜਲੀ ਖੇਤਾਂ ਦੀ ਆਉਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਟੇਲਾਂ ਤੱਕ ਪਹੁੰਚਣਾ, ਜਿਹੜਾ ਕਿ ਹੋਰ ਵੀ ਪਹੁੰਚਾਇਆ ਜਾਊਗਾ ਹਜੇ। ਤੇ ਜਿਹੜੇ ਜਿਹੜੇ ਵੀ ਲੋਕਾਂ ਨੂੰ ਕੋਈ ਫੈਸਿਲਿਟੀ ਜਿਹੜੀ ਚੰਗੀ ਲੱਗੀ, ਅਸੀਂ ਕਿਹਾ ਕੰਮ ਜੇ ਚੰਗੇ ਲੱਗੇ ਤਾਂ ਵੋਟ ਪਾ ਦਿਓ, ਤਾਂ ਲੋਕਾਂ ਨੇ ਵੋਟਾਂ ਪਾਈਆਂ ਨੇ।
ਸਰ, ਅ, ਜਿਹੜੀ ਮੈਗਾ ਪੀਟੀਐਮ ਨੇ ਕੱਲ੍ਹ ਬੜਾ ਰਿਕਾਰਡ ਤੋੜ ਅ, ਜਿਹੜੇ ਮਾਤਾ ਪਿਤਾ ਨੇ ਸਕੂਲਾਂ 'ਚ ਪਹੁੰਚੇ ਨੇ ਹੁਣ ਤੱਕ ਪਹਿਲੀ ਵਾਰ।
ਤੇਈ ਲੱਖ ਤੀਹ ਹਜ਼ਾਰ ਕੱਲ੍ਹ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ ਹੈ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੋਈ ਨਹੀਂ ਸੀ।
ਹੂੰ
ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ।
ਹੂੰ ਹੂੰ
ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ ਕਿ ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ।
ਹੂੰ
ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ, ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ ਰਹੇ ਨੇ।
ਤੁਹਾਨੂੰ ਤੁਹਾਨੂੰ ਮਿਲੇ ਵੀ ਸੀ ਬੱਚੇ, ਤੁਸੀਂ ਕਾਫਲਾ ਰੋਕਿਆ?
ਹਾਂਜੀ ਹਾਂਜੀ, ਜਿੱਥੇ ਮੈਨੂੰ ਬੱਚੇ ਮਿਲਦੇ ਨੇ, ਛੋਟੇ ਛੋਟੇ ਬੱਚੇ, ਜਾਂ ਕੱਲ੍ਹ ਮੈਂ ਜਿਵੇਂ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਹੈ ਜਿਹੜਾ, ਉੱਥੇ ਬੱਚੇ ਮਿਲੇ, ਪਿੰਡਾਂ ਦੇ ਬੱਚੇ ਪਾਇਲਟ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ। ਸੋ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਹਾਨੂੰ ਜਿਹੜੀ ਹੈ ਫਾਊਂਡੇਸ਼ਨ ਇੰਨੀ ਵਧੀਆ ਮਿਲ ਜੂਗੀ, ਨੀਂਹ ਇੰਨੀ ਵਧੀਆ ਮਿਲ ਜੂਗੀ, ਸਾਡਾ ਸਮਾਜ ਜਿਹੜਾ ਬਹੁਤ ਉੱਪਰ ਚਲਾ ਜਾਊ।
ਸਰ, ਨਿਊਜ਼ੀਲੈਂਡ ਦੇ ਵਿੱਚ ਸਰ ਨਗਰ ਕੀਰਤਨ ਨਿਕਲ ਰਿਹਾ ਸੀ ਤਾਂ ਪਹਿਲੀ ਵਾਰ ਹੋਇਆ ਕਿ ਉੱਥੋਂ ਦੇ ਇੱਕ ਸਮੁਦਾਇ ਵੱਲੋਂ ਰੋਕਿਆ ਗਿਆ, ਪ੍ਰਦਰਸ਼ਨ ਕੀਤਾ ਗਿਆ।
ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਵੱਲੋਂ ਹਾਕਾ ਡਾਂਸ ਕੀਤਾ ਗਿਆ ਨਗਰ ਕੀਰਤਨ ਦੇ ਮੂਹਰੇ।
ਕੀ ਇਸ ਨੂੰ ਲੈ ਕੇ ਅ, ਕੋਈ ਵਿਦੇਸ਼ ਗੱਲਬਾਤ ਸਰਕਾਰਾਂ ਨਾਲ?
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ ਉਹ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ।
ਹੂੰ ਹੂੰ
ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ, ਤੇ ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ।
ਹੂੰ ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਆ, ਇੰਡੀਆ ਨਹੀਂ, ਮਤਲਬ ਕਿ
ਹਾਲਾਂਕਿ ਨਿਊਜ਼ੀਲੈਂਡ 'ਚ ਤਾਂ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ।
ਨਹੀਂ ਹੋਈ।
ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ, ਜਿੱਥੇ ਜਾਂਦੇ ਹੈ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਰਹਿੰਦਾ।
ਸਰ, ਪੰਜਾਬ ਪੱਧਰ ਤੇ ਗੱਲ ਕਰੋਗੇ ਸਰ ਐਨ ਆਰ I ਆਪਣੀ ਸਰਕਾਰ ਨੂੰ ਤੇ।
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਆ।
ਸਰ, ਧੂਰੀ ਦਾ ਧੂਰੀ ਦਾ ਸਰਕਾਰੀ ਸਿਵਲ ਹਸਪਤਾਲ ਕੱਲ੍ਹ ਤੱਕ ਚੱਕ ਲੋਕਾਂ ਨੂੰ ਭਾਰੀ ਸ਼- ਮੁਸ਼ਕਲ ਸਾਹਮਣਾ ਕਰਨਾ ਪੈ ਰਿਹਾ ਜੀ।
ਸਰ, ਫਤਿਹਗੜ੍ਹ ਸ਼ਹੀਦੀ ਦਿਹਾੜਾ ਚੱਲ ਰਿਹਾ ਸਰ।
ਦੇਖੋ ਜੀ, ਸਾਰੇ ਦੇ ਮੈਂ ਪਹਿਲਾਂ ਵੀ ਤੁਹਾਡਾ ਜਵਾਬ ਦਿੱਤਾ ਸੀ ਇਹ ਗੱਲ ਕਿ ਸਾਰੇ ਪੰਜਾਬ ਦੇ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ ਔਰ ਮਸ਼ੀਨਾਂ ਆ ਰਹੀਆਂ ਨੇ, ਡਾਇਲਸਿਸ ਦੀਆਂ ਮਸ਼ੀਨਾਂ ਆ ਰਹੀਆਂ ਨੇ ਹੁਣ ਨਵੀਆਂ, ਨਵੇਂ ਡਾਕਟਰ ਭਰਤੀ ਹੋ ਰਹੇ ਨੇ, ਸਟਾਫ ਭਰਤੀ ਹੋ ਰਿਹਾ। ਜਦੋਂ ਹੀ ਸਾਰਿਆਂ ਦਾ ਜਿਹੜਾ ਜਿਉਂ-ਜਿਉਂ ਸਟਾਫ ਆਈ ਜਾਊਗਾ, ਜਿਉਂ-ਜਿਉਂ ਮਸ਼ੀਨਾਂ ਆਈ ਜਾਣਗੀਆਂ, ਉਹ ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਅਪਡੇਟ ਕਰਦੇ ਰਵਾਂਗੇ।
ਸਰ, ਇੱਕ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਸ਼ਹੀਦੀ ਦਿਹਾੜੇ ਹੁਣ ਸ਼ੁਰੂ
ਹਾਂਜੀ,
ਪਵਿੱਤਰ ਸ਼ਹਿਰਾਂ ਬਾਰੇ ਕਿਵੇਂ ਕਹਿਣਾ ਚਾਹੁੰਦੇ ਹੋ ਜੋ?
ਹੋਏ ਨੇ ਜੀ।
ਤਿੰਨ ਸ਼ਹਿਰਾਂ ਨੂੰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ, ਉਹਦੇ ਵਿੱਚ ਮਤਾ ਪਾਸ ਹੋਇਆ ਸੀ ਸਰਬਸੰਮਤੀ ਨਾਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਦਿਹਾੜੇ ਦੇ ਮੌਕੇ ਤੇ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੇ ਵਾਲਡ ਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਉਹ ਤਿੰਨੋਂ ਸ਼ਹਿਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਅਧਿਕਾਰਿਕ ਤੌਰ ਤੇ ਜਿਹੜਾ ਪਵਿੱਤਰ ਸ਼ਹਿਰਾਂ ਦਾ ਦਰਜਾ ਉਹ ਮਿਲ ਚੁੱਕਿਆ। ਇਹ ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਕੋਈ ਹੋਰ ਕਿਸੇ ਵੀ ਕਿਸਮ ਦੀ ਨਸ਼ੀਲੀ ਵਸਤੂਆਂ ਜਿਹੜੀਆਂ ਨੇ ਉਹਨਾਂ ਤੇ ਵੇਚਣ ਤੇ ਸੰਪੂਰਨ ਤੌਰ ਤੇ ਪਾਬੰਦੀ ਰਹੂਗੀ। ਤੇ ਇਹਨਾਂ ਸ਼ਹਿਰਾਂ ਦੇ ਵਿਕਾਸ ਵਾਸਤੇ ਅਸੀਂ ਖੁੱਲ੍ਹੇ ਦਿਲ ਨਾਲ ਫੰਡ ਦੇਵਾਂਗੇ, ਕਿਉਂਕਿ ਇਕੱਲੇ ਸ਼ਹਿਰ ਇਹ ਜਿਹੜੇ ਨੇ ਇਹ ਇਕੱਲਾ ਧਾਰਮਿਕ ਤੌਰ ਤੇ ਨਹੀਂ, ਇਹ ਸੱਭਿਆਚਾਰਕ ਤੇ ਸਾਡੇ ਵਿਰਾਸਤ ਦੇ ਤੌਰ ਤੇ ਵੀ ਸਾਡੇ ਪ੍ਰਤੀਕ ਨੇ। ਤੇ ਮੈਂ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਬਖਸ਼ਿਸ਼ ਸਾਡੇ ਹਿੱਸੇ ਆਈ ਹੈ, ਸਾਨੂੰ ਸਮੱਤ ਬਖਸ਼ੀ ਹੈ, ਸਾਨੂੰ ਬਲ ਬਖਸ਼ਿਆ ਕਿ ਅਸੀਂ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਸਕੀਏ।
ਸਰ, ਏ ਆਈ ਤੇ ਡਾਇਨਾਸੌਰ ਦਾ ਬਹੁਤ ਜ਼ਿਕਰ ਹੋ ਰਿਹਾ ਅੱਜ ਕੱਲ੍ਹ, ਤੁਸੀਂ ਵੀ ਆਮ ਆਦਮੀ ਪਾਰਟੀ ਵੱਲੋਂ ਵੀ ਜਾਰੀ ਕੀਤੇ ਜਾ ਰਹੇ ਨੇ, ਉਧਰ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ।
ਸਰ, ਧੂਰੀ ਸ਼ਹਿਰ ਦੇ ਵਿੱਚ ਫਾਟਕਾਂ ਤੇ ਟਰੱਕਾਂ ਦਾ ਕੋਈ ਨਹੀਂ ਬੰਨਾ ਹੈਗਾ।
ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ। ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ। ਸੋ ਇਹ ਛਿਪਕਲੀਆਂ ਜਾਂ ਕੋੜਕਲੀਆਂ 'ਚ ਹਵਾ ਭਰਨ ਨਾਲ ਡਾਇਨਾਸੌਰ ਨਹੀਂ ਬਣਦੇ।
ਬਹੁਤ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ, ਸਾਡਾ ਹੌਸਲਾ ਅਫਜ਼ਾਈ ਕਰ ਸੀਐਮ ਸਾਹਿਬ ਕਰਨ ਆਏ ਸੀਗੇ, ਜਿਨ੍ਹਾਂ ਕੈਂਡੀਡੇਟਾਂ ਨੇ ਚੋਣ ਲੜੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਤੇ ਸੀਐਮ ਸਾਹਿਬ ਨੇ ਸਾਨੂੰ ਚੋਣਾਂ ਬਾਰੇ ਕਿਹਾ ਵੀ ਭਾਈ ਤੁਸੀਂ ਤਕੜੇ ਹੋ ਕੇ ਲੜਿਓ, ਇਮਾਨਦਾਰੀ ਨਾਲ ਜਿੱਤਿਓ। ਬਹੁਤ ਵਧੀਆ ਮਤਲਬ ਹੌਸਲਾ ਅਫਜ਼ਾਈ ਕੀਤੀ ਹੈ ਜੀ।
ਅੱਜ ਸਪੈਸ਼ਲ ਆਏ ਨੇ ਮਿਲਣ, ਇਹਦੇ ਬਾਰੇ ਕੀ ਕਹੋਗੇ?
ਧੰਨਵਾਦ ਕਰ ਸਕਦਾ ਜੀ, ਉਹਨਾਂ ਨੇ ਆਪਦੇ ਇੰਨੇ ਰੁਝੇਵਿਆਂ ਦੇ ਵਿੱਚੋਂ, ਸੀਐਮ ਕੋਲੇ ਕਿੰਨੀ ਕੰਮ ਹੁੰਦੇ ਨੇ, ਤੇ ਆਪਦੇ ਰੁਝੇਵਿਆਂ ਚੋਂ ਸਮਾਂ ਕੱਢਿਆ, ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਜਿਵੇਂ ਲੋਕਾਂ ਨੇ ਉਤਸ਼ਾਹ ਨਾਲ ਵੋਟ ਪਾਈ ਹੈ, ਉਹ ਉਤਸ਼ਾਹ ਨਾਲ ਤੁਸੀਂ ਕੰਮ ਵੀ ਕਰਨਾ ਲੋਕਾਂ ਦਾ, ਤੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਹਾਜ਼ਰੀ ਲੋਕਾਂ ਦੀ ਵਿੱਚ ਹਾਜ਼ਰ ਲੈ ਕੇ ਲਵਾਉਣੀ ਲਵਾਉਣੀ ਹੈ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ?
ਨਹੀਂ ਜੀ, ਦੋ ਹਜ਼ਾਰ ਸਤਾਈ ਨੂੰ ਲੈ ਕੇ ਤੇ ਕੋਈ ਗੱਲ ਨਹੀਂ ਹੋਈ ਹੈ। ਬਸ ਇਹੀ ਹੈ ਵੀ ਜਿਵੇਂ ਵੀ ਸਰਕਾਰ ਜਿੰਨੇ ਵੀ ਕੰਮਾਂ ਕਾਰ ਪੇ ਕਰਾ ਰਹੀ ਹੈ, ਉਹ ਲੋਕਾਂ ਤੱਕ ਲੈ ਕੇ ਜਾਓ, ਲੋਕਾਂ ਦੇ ਕੰਮ ਕਰਵਾਓ, ਕਿਸੇ ਦਾ ਕੋਈ ਕੰਮ ਰਹਿ ਨਾ ਜਾਵੇ, ਕਿਉਂਕਿ ਪੈਸੇ ਦੀ ਤਾਂ ਦੇਖੋ ਜੀ ਕੋਈ ਘਾਟ ਨਹੀਂ, ਕੰਮ ਵੀ ਇੰਨੇ ਹੋ ਰਹੇ ਨੇ, ਚਾਹੇ ਹੈਲਥ ਦੇ ਰਿਗਾਰਡਿੰਗ ਆ, ਸੜਕਾਂ ਰਿਗਾਰਡਿੰਗ ਆ, ਪਾਣੀ ਦੇ ਰਿਗਾਰਡਿੰਗ ਆ, ਬਿਜਲੀ ਦੇ ਰਿਗਾਰਡਿੰਗ ਆ, ਵੀ ਲੋਕਾਂ ਦਾ ਹੋਰ ਵੀ ਕੋਈ ਜੇ ਕੋਈ ਕੰਮ ਰਹਿੰਦਾ, ਉਹ ਕੋਈ ਇਹ ਨਾ ਹੋਵੇ ਵੀ ਕਹਿਣ ਮਤਲਬ ਕੋਈ ਕੰਮ ਰਹਿ ਜੇ, ਸਭ ਕੰਮ ਕਰਵਾਉਣੇ ਆ।
ਹਰਜਿੰਦਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਬਾਲੀਆਂ ਜ਼ੋਨ ਤੋਂ। ਜੋ
ਅੱਜ ਸੀਐਮ ਸਾਹਿਬ ਨੂੰ ਮਿਲੇ ਹੋ ਜੀ,
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਅੱਜ ਸੀਐਮ ਸਾਹਿਬ ਨੇ ਆ ਕੇ ਸਾਡੇ ਨਾਲ ਪਿਆਰ, ਮਾਣ ਸਨਮਾਨ ਜੋ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਪੰਚਾਇਤਾਂ ਨੂੰ ਮਾਣ ਸਨਮਾਨ ਦਿੱਤਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਪੰਜਾਬ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਹਲਕੇ ਦੇ ਵਿੱਚ ਸੀਐਮ ਕੈਂਪਸ ਦੇ ਵਿੱਚ ਬੈਠ ਕੇ ਪੰਚਾਇਤਾਂ ਦੀਆਂ ਤੇ ਸਰਪੰਚਾਂ ਪੰਚਾਇਤਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਪਿਆਰ ਸਤਿਕਾਰ ਦਿੱਤਾ।
ਕੀ ਕਹੋਗੇ ਇਹਦੇ ਬਾਰੇ?
ਅਸੀਂ ਫੇਰ ਤਹਿ ਦਿਲੋਂ ਧੰਨਵਾਦੀ।
ਮੈਂ ਪਿੰਡ ਘਨੌਰੀ ਕਲਾਂ ਦਾ ਸਰਪੰਚ ਅੰਮ੍ਰਿਤਪਾਲ ਸਿੰਘ, ਮੌਜੂਦਾ ਸਰਪੰਚ ਆ। ਮੇਰੀ ਵਾਈਫ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਨੇ ਇਸ ਟਾਈਮ। ਇਹ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸੀਐਮ ਸਾਹਿਬ ਦਾ, ਜਿਹੜੇ ਸਾਨੂੰ ਗਰਾਂਟਾਂ ਲੈ ਕੇ ਪਿੰਡੋਂ ਗਰਾਂਟਾਂ ਦੇ ਕੇ ਵੱਧੋ ਵੱਧ ਸਾਡੇ ਪਿੰਡ ਦੇ ਕੰਮ ਚੱਲ ਰਹੇ ਨੇ। ਸਾਡੇ ਪਿੰਡ ਕਿਨ ਪਲੇ ਗਰਾਊਂਡ, ਕਮਿਊਨਿਟੀ ਸੈਂਟਰ ਹੋ ਗਿਆ, ਜਿੰਮ ਲਈ ਗਰਾਂਟ ਆ ਰਹੀ ਆ ਅਤੇ ਬਾਕੀ ਗਲੀਆਂ ਨਾਲੀਆਂ ਲਈ ਤੇਤੀ ਤੇਤੀ ਲੱਖ ਰੁਪਈਆ ਪਾ ਦਾ, ਛੱਪੜ ਦਾ ਕੰਮ ਚੱਲ ਰਿਹਾ। ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਦਾ। ਸਾਨੂੰ ਮਿਸਤਰੀ ਨਹੀਂ ਮਿਲ ਰਹੇ ਜੀ। ਇਹ ਮਿਸਤਰੀ ਹਰਿਆਣੇ ਤੋਂ ਲੇਬਰ ਲੈ ਕੇ ਆਪਣੇ ਪਿੰਡ ਬਿਠਾਈ ਹੋਈ ਆ। ਇੰਨੀ ਮਤਲਬ ਜੋਰਾਂ ਸ਼ੋਰਾਂ ਨਾਲ ਪਿੰਡਾਂ 'ਚ ਕੰਮ ਚੱਲ ਰਹੇ ਨੇ। ਸਾਰੇ ਹਰੇਕ ਸਰਪੰਚ ਨੂੰ ਲੇਬਰ ਲਈ ਪ੍ਰੋਬਲਮ ਆ ਰਹੀ ਆ, ਤਾਂ ਕਰਕੇ ਸੀਐਮ ਸਾਹਿਬ ਵੱਧੋ ਵੱਧ ਗਰਾਂਟਾਂ ਸਾਨੂੰ ਦੇ ਰਹੇ ਨੇ। ਧੰਨਵਾਦ ਜੀ।
ਅ, ਸਰਪੰਚ ਸਾਹਿਬ, ਤੁਸੀਂ ਅੱਜ ਮਿਲ ਕੇ ਆਏ ਹੋ ਸੀਐਮ ਸਾਹਿਬ ਨੂੰ, ਕੀ ਉੱਥੇ ਮਤਲਬ ਕੀ ਤੁਸੀਂ ਉਹਨਾਂ ਨਾਲ ਗੱਲਬਾਤ ਹੋਈ ਆ ਤੁਹਾਡੀ ਅੱਜ?
ਹਾਂਜੀ ਹਾਂਜੀ ਹਾਂਜੀ। ਸੀਐਮ ਸਾਹਿਬ ਨੇ ਸਾਨੂੰ ਆਈਂ ਪੁੱਛਿਆ ਵੀ ਪਿੰਡ ਦੇ ਕ- ਕੰਮਾਂ ਕਾਰ ਕਿਵੇਂ ਚੱਲ ਰਹੇ ਨੇ। ਠੀਕ ਹੈ, ਸੀਐਮ ਸਾਹਿਬ ਜੀ ਕਿਨ ਵੱਧੋ ਵੱਧ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਮਿਸਤਰੀਆਂ ਦੀ ਸ਼ਾਰਟੇਜ ਪੈ ਰਹੀ ਆ। ਇਹ ਦੂਰੋਂ ਦੂਰੋਂ ਮਿਸਤਰੀ ਲਿਆ ਕੇ ਪਿੰਡਾਂ ਦੇ ਕੰਮ ਕਰਾ ਰਹੇ ਆ। ਨਹਿਰੀ ਪਾਣੀ ਹੋ ਗਏ, ਸਾਡੇ ਹਰ ਇੱਕ ਖੇਤਾਂ ਨੂੰ ਪਾਣੀ, ਨਹਿਰੀ ਪਾਣੀ ਪਹੁੰਚਾਦਾ ਸੀਐਮ ਸਾਹਿਬ ਨੇ। ਇਹ ਬਹੁਤ ਬਹੁਤ ਧੰਨਵਾਦ ਕਰਦੇ ਸਰਕਾਰ ਦਾ ਜੀ।
ਜਿਹੜੇ ਕੋਈ ਅਧੂਰੇ ਕੰਮ ਪਏ ਨੇ, ਉਹ ਵੀ ਤੁਸੀਂ ਧਿਆਨ ਚ ਲਿਆਂਦੇ ਹੋਣਗੇ, ਉਹਦੇ ਬਾਰੇ ਕੀ ਸੀਐਮ ਸਾਹਿਬ ਕੀ ਕਹਿੰਦੇ ਵੀ ਆਉਣ?
ਉਹ ਆਉਣ ਵਾਲੇ ਸਮੇਂ 'ਚ ਕਿਨੂੰ ਦੇ ਇੱਕ ਦੋ ਮਹੀਨੇ ਤੱਕ ਉਹ ਗਰਾਂਟਾਂ ਜਾਰੀ ਹੋ ਜਾਣਗੀਆਂ। ਬਾਕੀ ਕਿ ਜੇ ਕੰਮ ਅਧੂਰੇ ਨੇ, ਵੈਸੇ ਤਾਂ ਪੇਮੈਂਟਾਂ ਹੀ ਬਹੁਤ ਪਈਆਂ ਨੇ ਪਿੰਡਾਂ ਕੋਲ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਪਿਆ, ਉਹ ਲਾਓ ਅਸੀਂ ਲਾਉਣ ਦੀ ਖਤਮ ਕਰਦੇ ਹਾਂ, ਉਨੇ ਟਾਈਮ ਗਰਾਂਟ ਹੋਰ ਆ ਜਾਂਦੀ ਹੈ ਸਾਡੇ ਕੋਲ।